ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ ਤੇ ਸਿਆਸਤ ਤੇ ਲੀਡਰ ਬਦਲ ਰਹੇ ਨੇ।
ਜਿਹੜੇ ਆਗੂ ਨੂੰ ਜਿਹੜੀ ਪਾਰਟੀ ਜਦੋਂ ਫਿੱਟ ਬੈਠਦੀ ਹੈ, ਬੰਦਾ ਮਿੰਟ ਮਾਰਦਾ ਨਾਲ ਦੀ ਸੀਟ ਤੇ ਹੋ ਜਾਂਦਾ।
ਜੀ।
ਟੋਪੀ ਕਿਸੇ ਹੋਰ ਪਾਰਟੀ ਦੀ ਹੈ, ਹੁਣ ਇਹ ਨਹੀਂ ਪਤਾ ਲੱਗਦਾ ਕਿ ਰਾਤ ਤੋਂ ਬਾਅਦ ਜਿਹੜਾ ਦਿਨ ਚੜੂਗਾ ਤੇ ਨੇਤਾ ਦੇ ਸਿਰ ਤੇ ਕੀ ਉਹ ਟੋਪੀ ਦਾ ਰੰਗ ਉਹੀ ਰਹੂਗਾ ਜਾਂ ਪੱਗ ਦਾ ਰੰਗ ਉਹੀ ਰਹੂਗਾ ਜਾਂ ਕਿਤੇ ਬਦਲ ਤਾਂ ਨਹੀਂ ਜਾਊਗਾ।
ਹੂੰ ਬਿਲਕੁਲ।
4 ਸਾਲ ਬਾਅਦ ਕਦੇ ਜਾਂ ਕੋਈ 10 ਸਾਲ ਬਾਅਦ ਹੋਇਆ ਜੀ ਕਿਸੇ ਲੀਡਰ ਨੇ ਪਾਰਟੀ ਬਦਲੀ, ਪਰ ਇਹ ਪਿਛਲੇ ਦੌਰ 'ਚ ਦੇਖਿਆ ਬਹੁਤ ਛੇਤੀ ਬਦਲ ਰਹੇ ਨੇ।
ਪੰਜਾਬ 'ਚ ਤਾਂ ਬਦਲਾਅ ਵੀ ਆਇਆ ਸੀਗਾ, ਬਦਲਾਅ ਦਾ ਰੰਗ ਇੰਨਾ ਕੁ ਫਿੱਕਾ ਪੈ ਗਿਆ ਕਿ ਹੁਣ ਪਿਛਲੀਆਂ ਪਾਰਟੀਆਂ ਹੀ ਚੰਗੀਆਂ ਲੱਗਣ ਲੱਗੀਆਂ ਇਹਨਾਂ ਲੀਡਰਾਂ ਨੂੰ।
ਦੇਖੋ, ਉਹ ਕਹਿੰਦੇ ਜੀ ਮੇਰੀ ਪਿੱਠ ਤੇ ਮੇਰੀ ਪਾਰਟੀ ਨੇ ਹੱਥ ਨਹੀਂ ਰੱਖਿਆ, ਇਸ ਕਰਕੇ ਮੈਂ ਉੱਧਰ ਜਾ ਰਿਹਾ।
ਹੂੰ ਪਰ ਉਹ ਤਾਂ ਕਹਿ ਰਿਹਾ ਕਿ ਅਸੀਂ ਵਿਕਾਸ ਕਾਰਜ ਹੀ ਬਹੁਤ ਕਰਾਤਾ ਕਿ ਇਸ ਦੇ ਨਾਲ ਹੀ 13-0 ਨਾਲ ਜਿੱਤਾਂਗੇ।
4 ਮਹੀਨੇ ਪਹਿਲਾਂ ਇਸ ਤਰੀਕੇ ਦੇ ਇਲਜ਼ਾਮ ਲਾ ਰਹੇ ਹੋ ਕਿਸੇ ਪਾਰਟੀ ਤੇ, ਤੇ 4 ਮਹੀਨੇ ਬਾਅਦ ਤੁਸੀਂ ਉਸੇ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹੋ, ਬਈ ਫਿਰ ਤੁਹਾਡੇ ਤੇ ਯਕੀਨ ਕੌਣ ਕਰੂਗਾ?
ਹੂੰ ਬਿਲਕੁਲ।
ਉਹ ਦਿਨ ਸੀ ਜਦੋਂ ਰਵਨੀਤ ਬਿੱਟੂ ਸ਼ੰਭੂ ਗਏ ਸੀ ਤੇ ਉਹਨਾਂ ਨੂੰ ਭਜਾਤਾ ਸੀ ਉੱਥੇ, ਉਸ ਕਰਕੇ ਖਫਾ ਸੀ।
ਭਜਾਤਾ ਸੀ।
ਤੁਹਾਨੂੰ ਆਪਣੀ ਪਾਰਟੀ ਦੇ ਨਾਲ ਸਭ ਤੋਂ ਪਹਿਲਾਂ ਵਫਾਦਾਰ ਹੋਣਾ ਪਊਗਾ। ਜੇ ਤੁਸੀਂ ਆਪਣੀ ਪਾਰਟੀਆਂ ਦੇ ਨਾਲ ਵਫਾਦਾਰ ਨਹੀਂ ਹੈਗੇ, ਫਿਰ ਲੋਕ ਤੁਹਾਡੇ ਤੇ ਮੈਨੂੰ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਯਕੀਨ ਕਰਨਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Onair Podcast ਨਾਲ ਤੇ ਮੈਂ ਸਤਨਾਮ ਸਿੰਘ ਬਠੋਈ। ਅੱਜ ਗੱਲ ਕਰਾਂਗੇ ਕਿ ਸਿਆਸਤ ਵਿੱਚ ਵੱਡੇ ਵੱਡੇ ਧਮਾਕੇ ਹੋ ਰਹੇ ਆ, ਜਿੱਤੇ ਬੀਤੇ ਕੱਲ ਰਵਨੀਤ ਬਿੱਟੂ ਭਾਜਪਾ 'ਚ ਚਲੇ ਗਏ ਆ, ਤਾਂ ਅੱਜ ਸੁਸ਼ੀਲ ਕੁਮਾਰ ਰਿੰਕੂ ਆ ਜਿਹੜੇ Aam Aadmi Party ਦੇ ਤੇ ਸ਼ੀਤਲ ਅੰਗੁਰਾਲ ਨੇ ਉਹ ਭਾਜਪਾ 'ਚ ਸ਼ਾਮਲ ਹੋਏ ਨੇ, ਤੇ ਇਸ ਤੇ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਰਾਓ ਬਰਿੰਦਰ ਨਾਲ। ਰਾਓ ਬਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਸਿਆਸਤ ਵਿੱਚ ਵੱਡੇ ਵੱਡੇ ਧਮਾਕੇ ਹੋ ਰਹੇ ਆ, ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ ਤੇ ਸਿਆਸਤ ਤੇ ਲੀਡਰ ਬਦਲ ਰਹੇ ਨੇ?
ਬਦਲ ਨਹੀਂ ਰਹੇ ਸਤਨਾਮ ਜੀ, ਤਿਤਲੀਆਂ ਬਣ ਕੇ ਉੱਡ ਰਹੇ ਨੇ ਲੀਡਰ।
ਜੀ ਜੀ
ਜਦੋਂ ਤਿਤਲੀ ਕਹਿੰਦੇ ਬਣਦੀ ਹੈ ਨਾ, ਤਿਤਲੀ ਬਣਨ ਤੋਂ ਪਹਿਲਾਂ ਉਹ ਇੱਕ ਕੀੜਾ ਹੁੰਦਾ।
ਜੀ
ਜਦੋਂ ਉਮਰ ਵੱਧਦੀ ਜਾਂਦੀ ਹੈ ਉਹਦੀ, ਤੇ ਫਿਰ ਉਹ ਕੀੜਾ ਦੇ ਪਰ ਨਿਕਲਦੇ ਨੇ, ਫਿਰ ਉਹ ਤਿਤਲੀ ਬਣਦਾ ਤੇ ਫਿਰ ਉੱਡਦਾ।
ਜੀ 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 ਬਿਲਕੁਲ।
ਤੁਸੀਂ ਸਮਝੋ ਹੁਣ ਇਹ ਕਿੱਥੇ ਤੱਕ ਗੱਲ ਜਾਂਦੀ ਹੈ। ਮਤਲਬ ਇਹ ਹੈ ਕਿ ਕੋਈ ਇਮਾਨਦਾਰੀ ਕਹਿ ਲਈਏ ਜਾਂ ਪਾਰਟੀ ਦੇ ਲਈ ਕਹਿ ਲਈਏ, ਜਾਂ ਤੁਸੀਂ ਪਾਰਟੀ ਵੀ ਤੁਹਾਡੀ ਇੱਕ ਪਰਿਵਾਰ ਦੇ ਵਾਂਗੂ ਹੀ ਹੁੰਦੀ ਹੈ।
ਜੀ ਜੀ
ਸਿਆਸੀ ਆਗੂਆਂ ਦੇ ਲਈ ਕੁਛ ਹੈ ਹੀ ਨਹੀਂ ਅੱਜ ਕੱਲ੍ਹ, ਕੁਛ ਨਹੀਂ ਹੈ। ਤੁਸੀਂ ਵੀ ਦੇਖ ਰਹੇ ਹੋ, ਆਪਾਂ ਵੀ ਦੇਖ ਰਹੇ ਹਾਂ, ਲੋਕ ਵੀ ਦੇਖ ਰਹੇ ਨੇ ਕਿ ਜਿਹੜੇ ਆਗੂ ਨੂੰ ਜਿਹੜੀ ਪਾਰਟੀ ਜਦੋਂ ਫਿੱਟ ਬੈਠਦੀ ਹੈ, ਬੰਦਾ ਮਿੰਟ ਮਾਰਦਾ ਨਾਲ ਦੀ ਸੀਟ ਤੇ ਹੋ ਜਾਂਦਾ।
ਜੀ ਬਿਲਕੁਲ। ਜੀ ਜੀ ਹੂੰ
ਮੰਨ ਲਓ ਇੱਕ ਕਾਰ ਜਾ ਰਹੀ ਹੈ, ਉਹ ਕਾਰ ਤੋਂ ਪਹਿਲਾਂ ਉਹ ਬੰਦਾ ਪੈਦਲ ਜਾ ਰਿਹਾ ਸੀ, ਉਹ ਕਾਰ ਉਹਨੂੰ ਲਿਫਟ ਦੇ ਦਿੰਦੀ ਆ, ਕਾਰ ਚਾਹੇ ਠੀਕ ਠਾਕ ਜੀ ਹੁੰਦੀ ਆ, ਮੰਨ ਲਓ ਉਹ ਲਿਫਟ ਦੇ ਦਿੰਦੀ ਆ, ਬੰਦਾ ਬੈਠ ਜਾਂਦਾ, ਆਪਣੀ ਮੰਜ਼ਿਲ ਵੱਲ ਜਾ ਰਿਹਾ, ਤੇ ਅੱਗੇ ਉਹ ਦੇਖਦਾ ਕਿ ਲਗਜ਼ਰੀ ਕਾਰ ਵਾਲਾ ਜਾ ਰਿਹਾ, ਉਹ ਸੋਚਦਾ ਕਿ ਮੈਂ ਯਾਰ ਲਗਜ਼ਰੀ 'ਚ ਕਿਉਂ ਨਾ ਬਹਿ ਜਾ, ਇਹ ਤਾਂ ਆਵਾਜ਼ ਜੀ ਜ਼ਿਆਦਾ ਕਰਦੀ ਆ।
ਜੀ ਹੂੰ ਜੀ। ਹੂੰ
ਉਹ ਬੰਦਾ ਕੋਸ਼ਿਸ਼ ਕਰਦਾ ਵੀ ਮੈਂ ਲਗਜ਼ਰੀ 'ਚ ਬਹਿ ਜਾ, ਲਗਜ਼ਰੀ ਵਾਲਾ ਕਹਿੰਦਾ ਉਹਨੂੰ ਚਾਹੀਦੇ ਹੁੰਦੇ ਨੇ ਬੰਦੇ, ਉਹ ਇਕੱਲਾ ਜਾ ਰਿਹਾ, ਉਹ ਕਹਿੰਦਾ ਵੀ ਆ ਜਾ ਮੇਰੇ ਨਾਲ, ਉਹ ਲਗਜ਼ਰੀ ਕਾਰ 'ਚ ਬਹਿ ਜਾਂਦਾ।
ਹੂੰ ਹੂੰ
ਸੋ ਆਹ ਕੁਝ ਹੋ ਰਿਹਾ।
ਜੀ।
ਅੱਜ ਟੋਪੀ ਕਿਸੇ ਹੋਰ ਪਾਰਟੀ ਦੀ ਹੈ, ਹੁਣ ਇਹ ਨਹੀਂ ਪਤਾ ਲੱਗਦਾ ਕਿ ਰਾਤ ਤੋਂ ਬਾਅਦ ਜਿਹੜਾ ਦਿਨ ਚੜੂਗਾ ਤੇ ਨੇਤਾ ਦੇ ਸਿਰ ਤੇ ਕੀ ਉਹ ਟੋਪੀ ਦਾ ਰੰਗ ਉਹੀ ਰਹੂਗਾ ਜਾਂ ਪੱਗ ਦਾ ਰੰਗ ਉਹੀ ਰਹੂਗਾ ਜਾਂ ਕਿਤੇ ਬਦਲ ਤਾਂ ਨਹੀਂ ਜਾਊਗਾ।
ਹੂੰ ਬਿਲਕੁਲ ਜੀ।
ਹੁਣ ਇਹ ਚੀਜ਼ਾਂ ਹੋ ਰਹੀਆਂ ਨੇ।
ਹੂੰ
ਦੇਖੋ, ਕੱਲ ਰਵਨੀਤ ਬਿੱਟੂ ਗਏ, ਅੱਜ ਸੁਸ਼ੀਲ ਕੁਮਾਰ ਰਿੰਕੂ ਨਾਲ ਸ਼ੀਤਲ ਅੰਗੁਰਾਲ ਚਲੇ ਗਏ।
ਜੀ।
ਰਵਨੀਤ ਬਿੱਟੂ ਤੋਂ ਪਹਿਲਾਂ ਪਰਨੀਤ ਕੌਰ ਗਏ, ਮੌਜੂਦਾ ਸਿਟਿੰਗ ਐਮਪੀ ਪਟਿਆਲਾ ਤੋਂ।
ਹੂੰ
ਫਿਰ ਦੂਸਰਾ ਨੰਬਰ ਰਵਨੀਤ ਬਿੱਟੂ ਦਾ, ਮੌਜੂਦਾ ਸਿਟਿੰਗ ਐਮਪੀ Congress ਦੇ ਲੁਧਿਆਣਾ ਤੋਂ।
ਜੀ।
ਹੁਣ ਤੀਸਰਾ ਨੰਬਰ ਮੌਜੂਦਾ ਸਿਟਿੰਗ ਐਮਪੀ ਜਲੰਧਰ ਤੋਂ, Aam Aadmi Party ਤੋਂ ਜਿਮਨੀ ਚੋਣ ਲੜ ਕੇ ਸੰਸਦ ਮੈਂਬਰ ਬਣੇ ਸੁਸ਼ੀਲ ਕੁਮਾਰ ਰਿੰਕੂ।
ਜਲੰਧਰ
ਤੇ ਚੌਥੇ ਨੰਬਰ ਤੇ ਆ ਗਏ ਜੀ ਆਪਣੇ ਸ਼ੀਤਲ ਅੰਗੁਰਾਲ, ਮੌਜੂਦਾ ਸਿਟਿੰਗ ਜਲੰਧਰ ਵੈਸਟ ਤੋਂ ਐਮਐਲਏ।
ਵਿਧਾਇਕ ਜੀ।
ਹੁਣ ਜੇ ਦੇਖਿਆ ਜਾਵੇ ਤਾਂ ਇਹਨਾਂ ਦੇ ਕੋਲ ਘਾਟ ਤਾਂ ਕਿਸੇ ਚੀਜ਼ ਦੀ ਨਹੀਂ। ਮੌਜੂਦਾ ਸਿਟਿੰਗ ਐਮਪੀ ਹੋ ਤੁਸੀਂ, ਤੁਹਾਨੂੰ ਤੁਹਾਡੀਆਂ ਪਾਰਟੀਆਂ ਅੱਗੇ ਵੀ ਤੁਹਾਡੀ ਸੀਟ ਪੱਕੀ ਹੋ ਆ।
ਜੀ। ਹੂੰ
ਸੁਸ਼ੀਲ ਕੁਮਾਰ ਰਿੰਕੂ ਦੀ ਅੱਜ ਗੱਲ ਕਰਦੇ ਆ ਤਾਂ ਉਹਨਾਂ ਦੀ ਤਾਂ ਸੀਟ ਕਨਫਰਮ ਹੋ ਚੁੱਕੀ ਆ। Aam Aadmi Party ਨੇ 8 ਉਮੀਦਵਾਰ ਐਲਾਨਤੇ ਸੀ, 8 ਦੇ ਵਿੱਚੋਂ ਇੱਕ ਸੀਟ ਸੁਸ਼ੀਲ ਕੁਮਾਰ ਰਿੰਕੂ ਦੀ ਸੀ ਕਿ ਤੁਸੀਂ ਲੜੋ ਜੀ।
ਜੀ। ਜੀ।
ਕਹਿਣ ਦਾ ਮਤਲਬ ਇਹ ਹੈ ਕਿ ਲੋਕ ਵੀ ਹੈਰਾਨ ਤੇ ਸਤਨਾਮ ਪਰੇਸ਼ਾਨ ਨੇ, ਪੰਜਾਬ ਦੇ ਖਾਸ ਕਰਕੇ ਜਾਂ ਦੇਸ਼ ਦੇ ਵੀ, ਕਿਉਂਕਿ ਇਹ ਚੀਜ਼ਾਂ ਦੇਸ਼ 'ਚ ਹੀ ਹੋ ਰਹੀਆਂ ਨੇ।
ਜੀ। ਹੂੰ
ਅਫਸੋਸ ਇਸ ਗੱਲ ਦਾ ਹੈ ਕਿ ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਸੀ, ਪਰ ਪਹਿਲਾਂ ਹੁੰਦੀਆਂ ਸੀ ਕਿ ਕਦੇ ਕਦਾਈ 4 ਸਾਲ ਬਾਅਦ ਕਦੇ ਜਾਂ ਕੋਈ 10 ਸਾਲ ਬਾਅਦ ਹੋਇਆ ਜੀ ਕਿਸੇ ਲੀਡਰ ਨੇ ਪਾਰਟੀ ਬਦਲੀ, ਪਰ ਇਹ ਪਿਛਲੇ ਦੌਰ 'ਚ ਦੇਖਿਆ ਬਹੁਤ ਛੇਤੀ ਬਦਲ ਰਹੇ ਨੇ।
ਹੂੰ ਜੀ ਜੀ। ਥੋੜ੍ਹੀ ਜਿਹੀ ਗੱਲ ਐਡ ਕਰਦਾ ਜੀ, ਪੰਜਾਬ 'ਚ ਤਾਂ ਬਦਲਾਅ ਵੀ ਆਇਆ ਸੀਗਾ, ਬਦਲਾਅ ਦਾ ਰੰਗ ਇੰਨਾ ਕੁ ਫਿੱਕਾ ਪੈ ਗਿਆ ਕਿ ਹੁਣ ਪਿਛਲੀਆਂ ਪਾਰਟੀਆਂ ਹੀ ਚੰਗੀਆਂ ਲੱਗਣ ਲੱਗੀਆਂ ਇਹਨਾਂ ਲੀਡਰਾਂ ਨੂੰ।
ਹੂੰ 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 ਦੇਖੋ, ਸਭ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਅੱਜ ਜਦੋਂ ਬੀਜੇਪੀ 'ਚ ਸ਼ਾਮਿਲ ਹੋਏ, ਉਹਨਾਂ ਦਾ ਪਹਿਲਾ ਤੁਸੀਂ ਬਿਆਨ ਦੇਖੋ ਕੀ ਹੈ।
ਜੀ।
ਉਹ ਕਹਿੰਦੇ ਜੀ ਮੇਰੀ ਪਿੱਠ ਤੇ ਮੇਰੀ ਪਾਰਟੀ ਨੇ ਹੱਥ ਨਹੀਂ ਰੱਖਿਆ, ਇਸ ਕਰਕੇ ਮੈਂ ਉੱਧਰ ਜਾ ਰਿਹਾ।
ਹੂੰ
ਕਹਿੰਦੇ ਕਿ ਮੇਰੇ ਹਲਕੇ 'ਚ ਪਾਰਟੀ ਨੇ ਕੋਈ ਵਿਕਾਸ ਕਾਰਜ ਕਰਾਏ ਹੀ ਨਹੀਂ।
ਹੂੰ
ਫਿਰ ਉਹ ਦੂਜੇ ਪਾਸੇ ਕਹਿ ਰਹੇ ਨੇ, ਕਹਿੰਦੇ ਕਿ ਬੀਜੇਪੀ ਸਰਕਾਰ ਦੇਸ਼ ਦੀ ਸਰਕਾਰ ਹੈ, ਕੇਂਦਰ ਸਰਕਾਰ ਦਾ ਫਰਜ਼ ਹੁੰਦਾ ਕਿ ਹਰ ਸੂਬਿਆਂ ਦੇ ਵਿੱਚ ਉਹਨਾਂ ਨੇ ਵਿਕਾਸ ਕਾਰਜ ਕਰਾਉਣੇ ਹੁੰਦੇ ਨੇ।
ਜੀ। ਜੀ।
ਹੁਣ ਜਿਵੇਂ ਰੇਲਵੇ ਡਿਪਾਰਟਮੈਂਟ ਆ, ਰੇਲਵੇ ਡਿਪਾਰਟਮੈਂਟ 'ਚ ਪੰਜਾਬ ਸਰਕਾਰ ਥੋੜ੍ਹੀ ਕੁਝ ਕਰ ਸਕਦੀ ਹੈ।
ਜੀ।
ਰੇਲਵੇ ਡਿਪਾਰਟਮੈਂਟ ਸੈਂਟਰਲ ਡਿਪਾਰਟਮੈਂਟ ਦੇ ਅੰਦਰ ਆਉਂਦਾ ਤੇ ਰੇਲਵੇ ਮੰਤਰੀ ਨੇ ਕਰਨਾ। ਸੁਸ਼ੀਲ ਕੁਮਾਰ ਰਿੰਕੂ ਜੀ ਆਪਣਾ ਇਹ ਬਿਆਨ ਦੇ ਕੇ ਉਹਨਾਂ ਨੇ ਕਿਹਾ, ਕਹਿੰਦੇ ਕਿ ਜੋਤੀਰਾਦਿੱਤਿਆ ਸਿੰਧਿਆ ਜਿਹੜੇ ਐਵੀਏਸ਼ਨ ਮਿਨਿਸਟਰ ਨੇ, ਉਹਨਾਂ ਨੇ ਕਹਿੰਦੇ ਕਿ ਆਦਮਪੁਰ ਵਾਲਾ ਹਵਾਈ ਅੱਡਾ ਚਾਲੂ ਕਰਾਇਆ।
ਜੀ। ਹੂੰ
ਫਿਰ ਕਹਿੰਦੇ ਅਸ਼ਵਨੀ ਵੈਸ਼ਨਵ ਜਿਹੜੇ ਰੇਲ ਮੰਤਰੀ ਨੇ, ਉਹਨਾਂ ਨੇ ਵੰਦੇ ਭਾਰਤ ਟ੍ਰੇਨ ਦਿੱਤੀ ਜਲੰਧਰ ਨੂੰ ਤੇ ਇੱਕ ਸਟਾਪੇਜ ਵੀ ਬਣਾਇਆ।
ਹੂੰ
ਉਹ ਕਹਿੰਦੇ ਕਿ ਬੀਜੇਪੀ ਸਰਕਾਰ ਨੇ ਕੀਤਾ ਪਰ ਮੇਰੀ ਸਰਕਾਰ ਨੇ ਨਹੀਂ ਕੀਤਾ।
ਹੂੰ
ਹੁਣ ਗੱਲ ਇੱਥੇ ਬਣਦੀ ਹੈ, ਹੁਣ ਜੇ ਸੁਸ਼ੀਲ ਕੁਮਾਰ ਰਿੰਕੂ, ਚਾਹੇ ਇਹਨੂੰ ਤੁਸੀਂ ਬਹਾਨਾ ਸਮਝੋ, ਪਰ ਉਹਨਾਂ ਦਾ ਇੱਕ ਬਿਆਨ ਹੈ ਇਹ ਕਿ ਮੇਰੀ ਪਿੱਠ ਤੇ ਮੇਰੀ ਪਾਰਟੀ ਨੇ ਰੱਖਿਆ ਨਹੀਂ ਹੱਥ, ਤੇ ਇੱਥੇ ਹੁਣ Aam Aadmi Party ਨੂੰ ਵੀ ਜਵਾਬ ਦੇਣਾ ਬਣੂਗਾ ਤੇ ਦੱਸਣਾ ਪਊਗਾ ਕਿ ਵਾਕਈ ਹੀ ਤੁਸੀਂ ਸੁਸ਼ੀਲ ਕੁਮਾਰ ਰਿੰਕੂ ਦੀ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਕੋਈ ਆਪਣਾ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਯੋਗਦਾਨ ਪਾਇਆ।
ਹੱਥ ਨਹੀਂ ਰੱਖੇ ਜੀ। ਜੀ। ਪਰ ਉਹ ਤਾਂ ਕਹਿ ਰਿਹਾ ਕਿ ਅਸੀਂ ਵਿਕਾਸ ਕਾਰਜ ਹੀ ਬਹੁਤ ਕਰਾਤਾ ਕਿ ਇਸ ਦੇ ਨਾਲ ਹੀ 13-0 ਨਾਲ ਜਿੱਤਾਂਗੇ।
ਨਹੀਂ, ਉਹ ਤਾਂ ਦੇਖੋ, ਉਹ ਤਾਂ ਪਾਰਟੀਆਂ ਨੇ ਕਹਿਣਾ ਨਾ।
ਜੀ
ਮੈਂ ਉਹੀ ਗੱਲ ਕਹਿ ਰਿਹਾ ਕਿ ਹੁਣ ਤੱਕ ਸੁਸ਼ੀਲ ਕੁਮਾਰ ਰਿੰਕੂ ਨੇ ਨਹੀਂ ਨਾ ਕਿਹਾ ਸੀ ਕਿ ਆਹ ਚੀਜ਼ਾਂ ਕਰਕੇ ਜੀ ਮੈਂ ਇਸ ਕਰਕੇ ਪਾਰਟੀ ਦੇ ਵਿੱਚ ਗਿਆ।
ਜੀ।
ਖੈਰ, ਇਹ 'ਚ ਕਾਰਨ ਕੋਈ ਵੀ ਹੋ ਸਕਦੇ ਨੇ, ਉਹ ਆਪਾਂ ਦੇਖਦੇ ਹਾਂ ਕਿ ਮੌਕੇ ਤੇ ਜਿਹੜੇ ਬਿਆਨ ਆਉਂਦੇ ਨੇ ਉਹ ਡਿਫਰੈਂਟ ਹੁੰਦੇ ਨੇ ਪਹਿਲਾਂ ਦੇ ਬਿਆਨਾਂ ਦੇ ਨਾਲੋਂ।
ਹੂੰ ਜੀ।
ਸ਼ੀਤਲ ਅੰਗੁਰਾਲ ਦੀ ਲੈ ਲਓ, ਸ਼ੀਤਲ ਅੰਗੁਰਾਲ ਉਹ ਆਗੂ Aam Aadmi Party ਦਾ ਉਹ ਐਮਐਲਏ ਜਿਹਨੇ ਸਭ ਤੋਂ ਪਹਿਲਾਂ ਉੱਠ ਕੇ ਕਿਹਾ ਸੀ ਕਿ ਆਪਰੇਸ਼ਨ ਲੋਟਸ ਚਲਾ ਰਹੇ ਨੇ ਜੀ, ਮੈਨੂੰ ਕਾਲ ਆਈ ਹੈ।
ਹੂੰ ਹੂੰ
ਉਹ ਬੰਦਾ ਜਿਹੜਾ ਕਹਿ ਰਿਹਾ ਸੀ ਅੱਜ ਤੋਂ ਕੁਝ ਮਹੀਨੇ ਪਹਿਲਾਂ ਕਿ, ਤੇ ਉਸ ਬੰਦੇ ਨੇ, ਉਸ ਵਿਧਾਇਕ ਨੇ ਮੌਜੂਦਾ ਡੀਜੀਪੀ ਨੂੰ ਜਾ ਕੇ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਵੀ ਦਿੱਤੀ ਸੀ, ਤੇ ਤੁਸੀਂ 2-4 ਮਹੀਨੇ ਪਹਿਲਾਂ ਇਸ ਤਰੀਕੇ ਦੇ ਇਲਜ਼ਾਮ ਲਾ ਰਹੇ ਹੋ ਕਿਸੇ ਪਾਰਟੀ ਤੇ, ਤੇ 4 ਮਹੀਨੇ ਬਾਅਦ ਤੁਸੀਂ ਉਸੇ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹੋ।
ਸ਼ਿਕਾਇਤ ਵੀ ਦਿੱਤੀ ਜੀ। ਹੂੰ ਬਿਲਕੁਲ।
ਬਈ ਫਿਰ ਤੁਹਾਡੇ ਤੇ ਯਕੀਨ ਕੌਣ ਕਰੂਗਾ? ਹੈ, ਕੌਣ ਕਰੇ ਯਕੀਨ ਤੁਹਾਡੇ ਤੇ?
ਕੀ ਰਾਓ ਜੀ ਇੱਥੇ ਜੀ, ਕੀ ਰਾਓ ਜੀ ਇੱਥੇ ਲੋਟਸ ਆਪਰੇਸ਼ਨ ਜਿਹੜਾ ਉਹ ਸਫਲ ਹੋ ਰਿਹਾ ਜੇ, ਜਿਵੇਂ ਉਹਨਾਂ ਨੇ ਵੱਡਾ ਜਿਹੜਾ ਦੋਸ਼ ਲਾਇਆ ਸੀ, ਜਾਂ Aam Aadmi Party ਉਸ ਨੂੰ ਚੰਗੀ ਤਰੀਕੇ ਨਾਲ ਘੋਖ ਹੀ ਨਹੀਂ ਸਕੀ ਗਏ, ਅਸੀਂ ਇਸ ਨੂੰ ਰੋਕੇ ਲਈਏ ਲੋਟਸ ਆਪਰੇਸ਼ਨ, ਹਾਲਾਂਕਿ ਉਹਨਾਂ ਨੇ ਵੱਡੇ ਪੱਧਰ ਤੇ ਗਾਹ ਵੀ ਪਾਇਆ ਜੀ।
ਹਾਂ, ਨਹੀਂ ਦੇਖੋ, ਇਹ ਚਲੋ ਹੁਣ ਇਹ ਆਪਾਂ ਆਪਣੇ ਕੋਲ ਕੋਈ ਪ੍ਰੂਫ ਥੋੜੀ ਹੈ ਕਿ ਲੋਟਸ ਆਪਰੇਸ਼ਨ ਚੱਲਿਆ ਜਾਂ ਨਹੀਂ ਚੱਲਿਆ, ਗੱਲ ਉੱਥੇ ਨਹੀਂ ਹੈਗੀ।
ਬਿਲਕੁਲ। ਹੂੰ
ਆਪਾਂ ਤਾਂ ਗੱਲ ਕਰ ਰਹੇ ਹਾਂ ਕਿ ਬੰਦੇ ਦੇ ਬਿਆਨ ਤੇ ਵੀ ਬਿਆਨ ਤੁਸੀਂ ਪਹਿਲਾਂ ਉਹ ਦੇ ਰਹੇ ਸੀ, ਹੁਣ ਤੁਸੀਂ ਉਸੇ ਪਾਰਟੀ 'ਚ।
ਬਿਆਨ ਦੀ, ਬਿਲਕੁਲ
ਆਪਾਂ ਨੂੰ ਤਾਂ ਕੋਈ ਇਤਰਾਜ਼ ਨਹੀਂ, ਬੰਦਾ ਉਹਦੀ ਆਪਣੀ ਸੋਚ ਹੈ, ਉਹਦਾ ਆਪਣਾ ਦਿਲ ਕਰਦਾ, ਪਰ ਗੱਲ ਨਾ ਇੱਕ ਵਿਸ਼ਵਾਸ ਦੀ ਹੋ ਰਹੀ ਹੈ ਬਈ ਵੋਟ ਪਾਉਣ ਲੋਕ ਤੇ ਕਿਹੜੇ ਵਿਸ਼ਵਾਸ ਨੂੰ ਪਾਉਣ, ਕਿਉਂਕਿ ਵੋਟ ਤੁਹਾਨੂੰ ਲੋਕ ਪਾਉਂਦੇ ਨੇ, ਲੋਕ ਤੁਹਾਨੂੰ ਦੇਖਦੇ ਨੇ ਐਜ਼ ਏ ਉਮੀਦਵਾਰ ਦੇਖਦੇ ਨੇ, ਲੋਕ ਦੂਸਰੇ ਨੰਬਰ ਤੇ ਤੁਹਾਡੀ ਪਾਰਟੀ ਵੀ ਦੇਖਦੇ ਨੇ, ਜਾਂ ਕਈ ਵਾਰ ਐਦਾਂ ਹੁੰਦਾ ਕਿ ਪਾਰਟੀ ਪਹਿਲਾਂ ਦੇਖਦੇ ਨੇ, ਉਮੀਦਵਾਰ ਦੂਜੇ ਨੰਬਰ ਤੇ ਦੇਖਦੇ ਲੋਕ।
ਜੀ। ਜੀ। ਹਾਂਜੀ ਹਾਂਜੀ। ਹੂੰ ਜੀ। ਹੂੰ
ਜਿਵੇਂ ਵਿਧਾਨ ਸਭਾ ਚੋਣਾਂ 2022 ਚ ਹੋਇਆ, ਲੋਕਾਂ ਨੇ ਉਮੀਦਵਾਰ ਨਹੀਂ ਦੇਖੇ, ਲੋਕਾਂ ਨੇ ਪਾਰਟੀ ਦੇਖੀ ਕਿ Aam Aadmi Party ਹੈ, ਠੀਕ ਹੈ ਜੀ, Aam Aadmi Party ਜਿਤਾਉਣੀ ਹੈ।
ਜੀ। ਬਿਲਕੁਲ। ਹੂੰ
ਇਹ ਤਹਈਆ ਕੀਤਾ ਹੋਇਆ ਸੀ ਲੋਕਾਂ ਨੇ ਉਦੋਂ।
ਬਿਲਕੁਲ।
ਪਰ ਜਦੋਂ ਲੋਕ ਉਸ ਹਿਸਾਬ ਦੇ ਨਾਲ ਸਭ ਕੁਝ ਸੋਚ ਸਮਝ ਕੇ ਤੁਹਾਨੂੰ ਜਿਤਾਉਂਦੇ ਨੇ, ਫਿਰ ਤੁਸੀਂ ਜਿਤਾ ਕੇ ਜਦੋਂ ਬਦਲ ਜਾਂਦੇ ਹੋ ਤੇ ਫਿਰ ਇਹ ਹੋ ਜਾਂਦਾ ਕਿ ਲੋਕ ਸਿਆਸਤ ਤੇ ਵਿਸ਼ਵਾਸ ਕਿਵੇਂ ਕਰਨ।
ਜੀ।
ਤੇ ਫਿਰ ਅਸੀਂ ਸਾਡਾ ਚੋਣ ਕਮਿਸ਼ਨ ਵੀ ਕਹਿ ਰਿਹਾ ਕਿ ਜੀ ਪਿਛਲੀ ਵਾਰ 67% ਵੋਟਾਂ ਹੋਈਆਂ ਸੀ, ਪੋਲਿੰਗ ਹੋਈ ਸੀ, ਇਸ ਵਾਰ ਵਧਾਉਣੀ ਹੈ।
ਹੂੰ
ਬਈ ਜਿੱਥੇ ਸਿਆਸਤ 'ਚ ਆਹ ਕੁਝ ਹੋਊਗਾ, ਉੱਥੇ ਤੁਸੀਂ ਦੇਖੋ ਕਿ ਲੋਕ ਵੋਟ ਪਾਉਣ ਜਾਣਗੇ, ਕਿਵੇਂ ਜਾਣਗੇ? ਲੋਕ ਸੋਚਦੇ ਨੇ ਕਿ ਯਾਰ ਜੇ ਮੈਂ ਵੋਟ ਇਸ ਬੰਦੇ ਨੂੰ ਅੱਜ ਪਾਤੀ ਤਾਂ ਇਹਦਾ ਕੀ ਕੱਲ੍ਹ ਨੂੰ ਪਤਾ ਹੈ ਮੈਂ ਅੱਜ ਇਹ ਪਾਰਟੀ ਕਰਕੇ ਪਾਈ ਹੈ ਕਿ ਇਹ ਬੰਦਾ ਇਹ ਪਾਰਟੀ 'ਚ ਹੈ ਤੇ ਕੱਲ੍ਹ ਨੂੰ ਇਹ ਬੀ ਪਾਰਟੀ 'ਚ ਚਲਾ ਜਾਊਗਾ, ਮੈਨੂੰ ਕੀ ਮਿਲਿਆ?
ਜੀ ਬਿਲਕੁਲ। ਹੂੰ। ਬਿਲਕੁਲ।
ਮਤਲਬ ਇਹ ਸਿਆਸਤਦਾਨਾਂ ਨੂੰ ਸੋਚਣਾ ਪਊਗਾ ਕਿ ਮੌਜੂਦਾ ਦੌਰ ਦੇ ਵਿੱਚ ਸਿਆਸਤ ਜਾਂ ਫਿਰ ਸਿਆਸੀ ਆਗੂ ਜਾ ਕਿਹੜੇ ਪਾਸੇ ਨੂੰ ਰਹੇ ਨੇ।
ਜੀ।
ਤੁਹਾਨੂੰ ਇੱਕ ਸੋਚ ਧਾਰਨ ਕਰਨੀ ਪਊਗੀ। ਹੁਣ ਅੱਗੇ ਪਿੰਡਾਂ ਦੇ ਵਿੱਚ ਗੱਲ ਹੁੰਦੀ ਸੀ ਸਤਨਾਮ, ਬਹੁਤ ਸਾਰੇ ਲੋਕ ਸੁਣਦੇ ਹੋਣਗੇ, ਅੱਗੇ ਜ਼ਬਾਨ ਹੁੰਦੀ ਸੀ ਸਿਰਫ, ਕਿਸੇ ਨੇ ਮੱਝ ਕੱਟੀ ਵੇਚਣੀ ਹੈ ਜਾਂ ਕੋਈ ਪ੍ਰਾਪਰਟੀ ਹਨਾ ਸੌਦੇਬਾਜ਼ੀ ਕਰਨੀ ਆ, ਅੱਗੇ ਜ਼ਬਾਨ ਤੇ ਖੜ ਜਾਂਦੀ ਸੀ ਗੱਲ।
ਜੀ ਬਿਲਕੁਲ। ਜੀ ਬਿਲਕੁਲ।
ਉਹ ਕਹਿੰਦੇ ਸੀ ਅੱਛਾ ਵੀ ਆ ਜ਼ਬਾਨ ਹੋ ਗਈ ਜੀ, ਬਸ ਠੀਕ ਹੈ, ਆਹ ਚੀਜ਼ ਆਹ ਮੱਝ ਸਾਡੀ ਹੈ ਜਾਂ ਆਹ ਖੇਤ ਸਾਡਾ ਜੀ, ਆਪਣੇ ਇੰਨੇ ਪੈਸੇ 'ਚ ਜ਼ਬਾਨ ਹੋ ਗਈ, ਕੋਈ ਲਿਖਤ ਪੜਤ ਨਹੀਂ, ਕੋਈ ਕੁਛ ਨਹੀਂ।
ਹੂੰ। ਪਰਿਵਾਰਕ ਰਿਸ਼ਤਿਆਂ ਦੀ ਗੱਲ ਕਰ ਲੈਂਦੇ ਹਾਂ। ਬਿਲਕੁਲ।
ਪਰਿਵਾਰਕ ਰਿਸ਼ਤੇ ਤਾਂ ਹੈ ਹੀ ਹੈ, ਚਲੋ ਮੈਂ ਜ਼ਬਾਨ ਦੀ ਗੱਲ ਕਰਦਾ ਕਿ ਕਿੰਨੀ ਜ਼ਬਾਨ ਇਹ ਰੱਖਦੀ ਸੀ ਕਿ ਹਾਂ ਯਾਰ ਬੰਦੇ ਨੇ ਜ਼ਬਾਨ ਦੇਤੀ ਤਾਂ ਬੰਦਾ ਖੜੂਗਾ, ਕੋਈ ਪਰਨੋਟ ਨਹੀਂ, ਕੋਈ ਕੁਛ ਨਹੀਂ।
ਹਾਂਜੀ। ਜੀ।
ਅੱਜ ਜੇ ਤੁਸੀਂ ਕੋਈ ਚੀਜ਼ ਕਰਨੀ ਹੈ, ਕਿਸੇ ਸੌਦੇ ਦੇ ਵਿੱਚ ਤੁਸੀਂ ਕੋਈ ਬਿਆਨਾ ਦੇਣਾ, ਤਾਂ ਤੁਸੀਂ ਪਹਿਲਾਂ ਲਿਖਤ ਪੜਤ ਕਰੋਗੇ।
ਲਿਖਤ ਪੜਤ, ਬਿਲਕੁਲ।
ਇਹ ਗੱਲ ਇੱਥੋਂ ਹੈ ਕਿ ਗੱਲ ਸਾਡੇ ਸਮਾਜ ਤੋਂ ਵੀ ਆਉਂਦੀ ਹੈ ਕਿ ਜੇ ਸਿਆਸੀ ਆਗੂਆਂ ਨੂੰ ਵੀ ਆਪਾਂ ਕਹਿੰਦੇ ਆ ਤਾਂ ਅਸੀਂ ਖੁਦ ਵੀ ਉਸੇ ਤਰੀਕੇ ਦੇ ਹੋ ਗਏ ਆ, ਅਸੀਂ ਵੀ ਆਪਣੀ ਜ਼ਬਾਨ ਤੇ ਨਹੀਂ ਖੜਦੇ ਹੈਗੇ।
ਹੂੰ। ਜੀ ਬਿਲਕੁਲ।
ਹੁਣ ਉਹ ਜ਼ਬਾਨਾਂ ਰੁਲ ਗਈਆਂ ਲੋਕਾਂ ਦੀਆਂ, ਵਿਸ਼ਵਾਸ ਨਹੀਂ ਕਰਦਾ ਕੋਈ।
ਹੂੰ।
ਅਗਲਾ ਕਹਿੰਦਾ ਜ਼ਬਾਨ ਉਹ ਕੀ ਹੁੰਦੀ ਹੈ, ਜ਼ਬਾਨ ਨਹੀਂ ਤੂੰ ਪਰਨੋਟ ਭਰ ਯਾਰ, ਹੈਨਾ।
ਜੀ ਬਿਲਕੁਲ।
ਇੱਥੇ ਆ ਕੇ ਖੜਦੀ ਹੈ ਗੱਲ ਕਿ ਸਾਨੂੰ ਯਕੀਨ ਨਹੀਂ ਤੇਰੀ ਜ਼ਬਾਨ ਤੇ।
ਹੂੰ। ਜੀ।
ਉਹੀ ਚੀਜ਼ ਹੁਣ ਸਿਆਸਤ 'ਚ ਆ ਗਈ ਹੈ, ਸਮਾਜ 'ਚੋਂ ਹੀ ਨਿਕਲ ਕੇ ਆਉਂਦੀ ਹੈ ਨਾ ਚੀਜ਼ਾਂ।
ਹੂੰ।
ਜਦੋਂ ਲੋਕ ਬਦਲਣ ਲੱਗ ਗਏ ਤਾਂ ਸਿਆਸੀ ਆਗੂ ਵੀ ਤਾਂ ਲੋਕਾਂ 'ਚੋਂ ਹੀ ਨਿਕਲ ਕੇ ਆਏ ਨੇ, ਉਹ ਵੀ ਬਦਲ ਰਹੇ ਨੇ। ਉਹ ਕਹਿੰਦੇ ਕਿ ਠੀਕ ਹੈ ਜੀ, ਅੱਜ ਅਸੀਂ ਇਸ ਪਾਰਟੀ ਮੇਂ ਹੈ, ਕੱਲ ਇਸਮੇਂ ਜਾਏਂਗੇ, ਹਮਕੋ ਜੋ ਠੀਕ ਲਗੇ ਹਮ ਉਹ ਕਰੇਂਗੇ, ਹੈ ਨਾ।
ਹੂੰ।
ਤੇ ਗੱਲ ਇਹੀ ਹੈ। ਹੁਣ ਦੇਖੋ ਜਿਹੜੇ ਇਹ ਆਗੂ ਜਾ ਰਹੇ ਨੇ, ਹੁਣ ਇੱਕ ਵੱਡੇ ਪੈਮਾਨੇ ਤੇ ਨਿਕਲ ਕੇ ਸੋਚਿਆ ਜਾਵੇ, ਪੰਜਾਬ ਦੇ ਵਿੱਚ ਬੀਜੇਪੀ ਉਸ ਹਿਸਾਬ ਦੇ ਨਾਲ ਨਹੀਂ ਕਰ ਪਾਈ ਜਿਸ ਹਿਸਾਬ ਦੇ ਨਾਲ ਬੀਜੇਪੀ ਦੇਸ਼ ਦੇ ਦੂਜੇ ਰਾਜਾਂ 'ਚ, ਸੂਬਿਆਂ 'ਚ ਹੈਗੀ ਆ।
ਦੂਜੇ ਜੀ।
ਮੋਸਟਲੀ ਸਭ ਤੋਂ ਜ਼ਿਆਦਾ ਬੀਜੇਪੀ ਦੀ ਸਰਕਾਰ ਹੈ ਜਾਂ ਬੀਜੇਪੀ ਭਾਈਵਾਲ ਪਾਰਟੀਆਂ ਦੇ ਨਾਲ ਮਿਲ ਕੇ ਸਰਕਾਰ ਆ ਸੂਬਿਆਂ ਦੇ ਵਿੱਚ।
ਜੀ।
ਇੱਕ ਇਕੱਲਾ ਪੰਜਾਬ ਹੈ ਜਿੱਥੇ ਅਕਾਲੀ ਦਲ ਦੇ ਨਾਲ ਮਿਲ ਕੇ ਤਾਂ ਪਹਿਲਾਂ ਸਰਕਾਰ ਬਣੀ, ਪਰ ਬੀਜੇਪੀ ਇੰਡੀਵਿਜੂਅਲ ਕੁਛ ਕਾਮਯਾਬ ਨਹੀਂ ਹੋ ਪਾ ਰਹੀ।
ਹੂੰ।
ਹੁਣ ਇਹਦਾ ਇੱਕ ਕਾਰਨ ਇਹ ਵੀ ਹੈ ਕਿ ਬੀਜੇਪੀ ਨੂੰ ਸ਼ਾਇਦ ਲੱਗਦਾ ਕਿ ਜਿਹੜੇ ਸਾਡੇ ਕੋਲ ਚਿਹਰੇ ਨੇ ਨਾ, ਸਾਡੇ ਕੋਲ ਚਿਹਰੇ ਕਰਿਸ਼ਮਾਈ ਚਿਹਰੇ ਨਹੀਂ ਹੈਗੇ ਸਾਡੇ ਕੋਲ, ਵੀ ਜਿਨ੍ਹਾਂ ਦੇ ਪਿੱਛੇ ਲੋਕ ਖੜੇ ਹੋਣ, ਜਿਨ੍ਹਾਂ ਨੂੰ ਦੇਖ ਕੇ ਲੋਕ ਵੋਟਾਂ ਪਾਉਣ।
ਹੂੰ। ਹੂੰ। ਹੂੰ।
ਸੋ ਮੈਨੂੰ ਇਹ ਲੱਗਦਾ ਕਿ ਬੀਜੇਪੀ ਨੇ ਇਸੇ ਕਰਕੇ ਹੁਣ ਪੰਜਾਬ ਦੇ ਵੱਡੇ ਸਿਆਸੀ ਆਗੂਆਂ ਨੂੰ ਟਾਰਗੇਟ ਕੀਤਾ ਜਿਨ੍ਹਾਂ ਦੇ ਵੱਡੇ ਚਿਹਰੇ ਨੇ।
ਹੂੰ।
ਕੈਪਟਨ ਅਮਰਿੰਦਰ ਸਿੰਘ ਸਭ ਤੋਂ ਵੱਡਾ ਚਿਹਰਾ ਸੀ, ਹਾਲਾਂਕਿ ਉਹਨਾਂ ਦੇ ਨਾਲ ਉਹਨਾਂ ਦੀ ਸਟੋਰੀ ਕੁਝ ਹੋਰ ਸੀ।
ਹੂੰ। ਹੂੰ।
ਜੇ ਮੈਨੂੰ ਲੱਗਦਾ Congress ਪਾਰਟੀ ਉਹਨਾਂ ਨੂੰ ਨਾ ਲਾਉਂਦੀ ਤਾਂ ਫਿਰ ਉਹ ਸ਼ਾਇਦ ਨਾ ਜਾਂਦੇ।
ਹੂੰ।
ਉਹਨਾਂ ਦੇ ਨਾਲ ਜੋ ਹੋਇਆ, ਇੱਕ ਵੱਡਾ ਲੀਡਰ ਜਦੋਂ ਐਦਾਂ ਤੁਸੀਂ ਕੁਰਸੀ ਤੋਂ ਉਤਾਰਦੇ ਉਹਨੂੰ, ਉਹ ਇੱਕ ਹੁੰਦਾ ਕਿ ਯਾਰ ਮੇਰੇ ਨਾਲ ਇਹ ਹੋ ਗਿਆ, ਤੇ ਉਹ ਫਿਰ ਦੂਸਰੇ ਪਾਸੇ ਚਲਾ ਜਾਂਦਾ, ਉਹ ਚਲੇ ਗਏ।
ਬਿਲਕੁਲ।
ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਸੁਨੀਲ ਜਾਖੜ ਬੀਜੇਪੀ ਦੇ ਵਿੱਚ ਗਏ, ਇੱਕ ਦੋ ਹੋਰ ਸਿਹਤ ਮੰਤਰੀ ਸਾਬਕਾ ਬਲਵੀਰ ਸਿੱਧੂ ਗਏ, ਰਾਜਕੁਮਾਰ ਵੇਰਕਾ ਗਏ, ਖੈਰ ਉਹਨਾਂ ਨੇ ਬੈਕ ਲੈ ਲਿਆ ਸੀ ਕੰਮ।
ਹੂੰ।
ਹੋਰ ਬਹੁਤ ਸਾਰੇ Congress ਦੇ ਆਗੂ ਨੇ ਜਿਹੜੇ ਗਏ ਨੇ, ਹਨਾ।
ਰਾਣਾ ਸੋਢੀ ਜੀ, ਹਾਂਜੀ।
ਪਰਨੀਤ ਕੌਰ ਚਲੇ ਗਏ, ਰਵਨੀਤ ਬਿੱਟੂ ਚਲਿਆ ਗਿਆ, ਸੁਨੀਲ ਜਾਖੜ ਉੱਥੇ ਚਲੇ ਗਏ, ਸੁਸ਼ੀਲ ਕੁਮਾਰ ਰਿੰਕੂ ਉੱਥੇ ਚਲੇ ਗਏ। ਸੋ ਮਤਲਬ ਇਹ ਵੱਡੇ ਚਿਹਰੇ, ਜਿੱਥੇ ਕਿਤੇ ਕਮੀ ਸ਼ਾਇਦ ਬੀਜੇਪੀ ਨੂੰ ਲੱਗਦੀ ਸੀ ਕਿ ਪੰਜਾਬ 'ਚ ਬਈ ਸਾਡੇ ਕੋਲ ਵੱਡੇ ਚਿਹਰੇ ਨਹੀਂ ਹੈਗੇ, ਜੇ ਸਾਡੇ ਕੋਲ ਵੱਡੇ ਚਿਹਰੇ ਹੋਣ ਤਾਂ ਅਸੀਂ ਜਿੱਤ ਸਕਦੇ ਹਾਂ। ਪਰ ਜੇ ਐਦਾਂ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਇਹ ਸੋਚਦੇ ਸੀ ਹੁਣ ਤੱਕ ਕਿ ਬੀਜੇਪੀ ਕੋਲ ਵੱਡਾ ਚਿਹਰਾ ਨਹੀਂ ਸੀ, ਇਸ ਕਰਕੇ ਬੀਜੇਪੀ ਨੂੰ ਜ਼ਿਆਦਾ ਜਿੱਤ ਸੀਟਾਂ ਤੇ ਨਹੀਂ ਮਿਲਦੀ ਸੀ, ਉਹ ਚੀਜ਼ ਹੁਣ ਇਸ ਵਾਰ ਕਲੀਅਰ ਹੋ ਜਾਊਗੀ, ਕਿਉਂਕਿ ਹੁਣ ਤਾਂ ਬਹੁਤ ਵੱਡੇ ਲੀਡਰ ਨੇ ਬੀਜੇਪੀ ਦੇ ਕੋਲ, ਹਨਾ।
ਜੀ, ਬਿਲਕੁਲ ਜੀ,
ਰਵਨੀਤ ਬਿੱਟੂ, ਜਿਹੜੇ ਅਸੀਂ ਲੀਡਰਾਂ ਦੀ ਗੱਲ ਕਰਦੇ ਹਾਂ, ਉਹ ਸਾਰੇ ਲੀਡਰ ਵੱਡੇ ਚਿਹਰੇ ਹੁਣ ਹੈਗੇ ਨੇ ਤੇ 13 ਹੀ ਸੀਟਾਂ ਨੇ ਲੋਕ ਸਭਾ ਦੀਆਂ, ਕਿਹੜੇ ਵੱਧ ਨੇ, ਤਾਂ 13 ਕੇ ਲੀਡਰ ਚਾਹੀਦੇ ਨੇ, ਆਸੇ ਪਾਸਿਓਂ ਇੰਨੇ ਆ ਗਏ ਤੇ ਉਹ 13 ਫਿਲ ਹੋ ਜਾਣਗੇ।
ਜੀ ਬਿਲਕੁਲ।
ਸੋ ਇਹ ਇੱਕ ਟੈਸਟ ਵੀ ਹੋਊਗਾ ਬੀਜੇਪੀ ਦਾ ਕਿ ਜੇ ਬੀਜੇਪੀ ਨੂੰ ਲੱਗਦਾ, ਇੰਟਰਨਲ ਸਰਵੇ ਬੀਜੇਪੀ ਦਾ ਇਹ ਕਹਿੰਦਾ ਸੀ ਕਿ ਸਾਡੇ ਕੋਲ ਵੱਡੇ ਚਿਹਰੇ ਨਹੀਂ ਸੀ ਜੀ, ਅਸੀਂ ਤਾਂ ਕਰਕੇ ਲੈਕ ਕਰਦੇ ਹਾਂ, ਉਹ ਚੀਜ਼ ਵੀ ਹੁਣ ਕਲੀਅਰ ਹੋ ਜਾਊਗੀ ਕਿ ਹੁਣ ਲੋਕ ਕੀ ਵਾਕਈ ਚਿਹਰਿਆਂ ਦੇ ਪਿੱਛੇ ਜਾਂਦੇ ਨੇ ਜਾਂ ਫਿਰ ਪੰਜਾਬ ਦੇ ਸਿਆਸਤ ਜਾਂ ਪੰਜਾਬ ਦੇ ਲੋਕ ਬੀਜੇਪੀ ਦੇ ਲਈ ਇਸ ਤਰੀਕੇ ਦਾ ਕੁਝ ਪਾਲੀ ਬੈਠੇ ਨੇ ਕਿ ਬੀਜੇਪੀ ਪੰਜਾਬ ਦਾ ਸਵਾਰ ਨਹੀਂ ਸਕਦੀ ਜਾਂ ਕਿ ਉਹ ਕੰਟੀਨਿਊ ਰਹੂਗਾ। ਹਾਲਾਂਕਿ ਬੀਜੇਪੀ ਇਹ ਕਹਿ ਰਹੀ ਹੈ ਕਿ ਸਾਨੂੰ ਇੱਕ ਵਾਰ ਭਰੋਸਾ ਕਰਕੇ ਦੇਖੋ, ਅਸੀਂ ਬਦਲ ਦਿਆਂਗੇ ਪੰਜਾਬ।
ਰਾਓ ਜੀ, ਇੱਥੇ ਇੱਕ ਹੋਰ ਸਵਾਲ ਵੀ ਬਣਦਾ ਹੈ, ਤਾਂ ਬੀਜੇਪੀ ਦਾ ਕਾਡਰ ਹੈ ਜਿਹੜਾ ਪੁਰਾਣਾ ਟਕਸਾਲੀ ਆਗੂ ਕਹਿ ਸਕਦੇ ਹਾਂ, ਉਹ ਕਿੱਦਾਂ ਦਾ ਰੋਲ ਅਦਾ ਕਰਨਗੇ ਜਦੋਂ ਉਹਨਾਂ ਦੇ ਸਿਰ ਤੇ ਨਵੇਂ ਲਿਆ ਕੇ ਬਿਠਾ ਦਿੱਤੇ?
ਹੂੰ ਹੂੰ ਨਹੀਂ, ਉਹ ਤਾਂ ਸ਼ਰੇਆਮ ਉਹ ਤਾਂ ਰੋ ਰਹੇ ਨੇ, ਉਹ ਤਾਂ ਕਹਿ ਰਹੇ ਨੇ ਕਿ ਯਾਰ ਇਹ ਤੁਸੀਂ ਸਾਡੇ ਨਾਲ ਕੀ ਕਰਦੇ ਹੋ।
ਜੀ
ਅਸਲ 'ਚ ਦੇਖੋ, ਉਹ ਵਫਾਦਾਰ ਸਿਪਾਹੀ ਨੇ।
ਜੀ
ਜੇ ਕਹਿ ਦਈਏ ਨਾ ਕਿ ਇਹ ਜਿਹੜੇ ਬੀਜੇਪੀ ਦਾ ਅਸਲ ਟਕਸਾਲੀ ਜਿਹੜਾ ਵਰਕਰ ਆ ਜਾਂ ਆਗੂ ਨੇ, ਜਿਹੜੇ ਪੁਰਾਣੇ ਸਮਿਆਂ ਤੋਂ ਉਹਦੇ ਨਾਲ ਖੜੇ ਨੇ, ਉਹ ਅਸਲੀ ਨੇ।
ਜੀ, ਹੂੰ
ਮਤਲਬ ਉਹਨਾਂ ਦੀ ਇਮਾਨਦਾਰੀ ਆ ਉਹਨਾਂ ਦੀ ਪਾਰਟੀ ਦੇ ਨਾਲ, ਚਾਹੇ ਉਹ ਛੋਟੇ ਲੀਡਰ ਹੋਵੇ ਬੀਜੇਪੀ ਦਾ, ਚਾਹੇ ਹੋਵੇ ਵੱਡਾ, ਚਾਹੇ ਇੱਕ ਛੋਟਾ ਵਰਕਰ ਹਲਕੇ 'ਚ ਹੋਵੇ, ਮੈਂ ਉਹਨਾਂ ਨੂੰ ਇਮਾਨਦਾਰ ਕਹੂੰਗਾ ਵੀ ਤੁਸੀਂ ਸੱਚੇ ਇਮਾਨਦਾਰ ਹੋ, ਤੁਸੀਂ ਸੱਚੇ ਪਾਰਟੀ ਪ੍ਰੇਮੀ ਹੋ ਕਿ ਤੁਸੀਂ ਪਾਰਟੀ ਉਹਨਾਂ ਹਾਲਾਤਾਂ 'ਚ ਵੀ ਨਹੀਂ ਛੱਡੀ
ਜੀ ਜੀ। ਜਦੋਂ ਘਰ ਘੇਰੇ ਜਾ ਰਹੇ ਸੀ, ਡੰਡੇ ਵਰਸ ਰਹੇ ਸੀ।
ਜਦੋਂ ਕੁਝ ਵੀ ਹੋਰ ਬਹੁਤ ਕੁਝ ਹੋਇਆ ਬੀਜੇਪੀ ਆਗੂਆਂ ਦੇ ਨਾਲ, ਤੁਸੀਂ ਨਹੀਂ ਛੱਡੀ।
ਬਿਲਕੁਲ।
ਤੇ ਇੱਥੇ ਪਾਰਟੀਆਂ ਨੂੰ ਵੀ ਸੋਚਣਾ ਪੈਣਾ ਬਈ ਯਾਰ ਜਿਹੜੇ ਇਮਾਨਦਾਰੀ ਦੇ ਨਾਲ ਸਾਡੇ ਨਾਲ ਖੜੇ ਨੇ ਤੇ ਉਹਨਾਂ ਨੂੰ ਕੁਛ ਨਾ ਕੁਛ ਤਾਂ ਅਸੀਂ ਦਈਏ ਨਾ। ਇਹ ਥੋੜੀ ਹੈ ਕਿ ਜਦੋਂ ਹੁਣ ਦੇਖੋ ਬੀਜੇਪੀ ਦੇ ਲੋਕਲ ਲੀਡਰਾਂ ਦੀ ਇਹੀ ਮੰਗ ਹੁੰਦੀ ਸੀ ਹੁਣ ਤੱਕ ਕਿ ਯਾਰ ਅਕਾਲੀ ਦਲ ਨੂੰ ਇੱਕ ਪਾਸੇ ਕਰੋ, ਆਪਾਂ ਇੰਡੀਵਿਜੂਅਲ ਲੜਾਂਗੇ, ਵਿਧਾਨ ਸਭਾ ਵੀ ਲੜਾਂਗੇ, ਆਪਾਂ ਲੋਕ ਸਭਾ ਵੀ ਲੜਾਂਗੇ।
ਹੂੰ,
ਇਹ ਉਹਨਾਂ ਦੇ ਟਕਸਾਲੀ ਭਾਜਪਾਈਆਂ ਦੀ ਇਹ ਇੱਕ ਸੋਚ ਸੀ ਕਿ ਇਦਾਂ ਹੋਵੇ। ਹੁਣ ਜਦੋਂ ਹੋ ਰਿਹਾ, ਇਹਦੇ ਪਿੱਛੇ ਇੱਕ ਕਾਰਨ ਸੀ, ਉਹਨਾਂ ਨੂੰ ਇਹ ਸੀਗਾ ਕਿ ਜੇ ਅਸੀਂ ਇੰਡੀਵਿਜੂਅਲ ਲੜਾਂਗੇ ਸਾਨੂੰ ਅੱਗੇ ਆਉਣ ਦਾ ਮੌਕਾ ਮਿਲੂਗਾ। ਪਰ ਜਦੋਂ ਹੁਣ ਬੀਜੇਪੀ ਲੜ ਰਹੀ ਹੈ ਇੰਡੀਵਿਜੂਅਲ, ਚਿਹਰੇ ਆਸੇ-ਪਾਸਿਓਂ ਆ ਰਹੇ ਨੇ, ਤਾਂ ਉਹ ਜਿਹੜੇ ਸੋਚ ਸੀ ਉਹਨਾਂ ਲੋਕਾਂ ਦੀ ਵੀ ਅਸੀਂ 20 ਸਾਲ ਗਾਲੇ ਪਾਰਟੀ 'ਚ, ਕਿਸੇ ਨੇ 15 ਸਾਲ ਗਾਲੇ ਨੇ, ਉਹ ਉੱਥੇ ਦੇ ਉੱਥੇ ਹੀ ਖੜੇ ਰਹਿ ਗਏ ਨੇ।
ਚਿਹਰਾ ਬਣੇਗਾ। ਬਿਲਕੁਲ
ਸੋ ਜੇ ਕਿਤੇ ਵੱਡੇ ਚਿਹਰੇ ਆਏ ਵੀ ਨੇ, ਪਰ ਜਿਹੜਾ ਗਰਾਊਂਡ ਬੇਸ ਤੇ ਜਿਹੜਾ ਵਰਕਰ ਸੀ ਨਾ, ਕੈਡਰ ਹੈ, ਉਹ 'ਚ ਨਮੋਸ਼ੀ ਜ਼ਰੂਰ ਹੈ, ਕਿਉਂਕਿ ਉਹਨੇ ਹੀ ਵੋਟਾਂ ਅਪ ਕਰਨੀਆਂ ਤੁਹਾਡੀਆਂ, ਉਹਨੇ ਹੀ ਡਾਊਨ ਕਰਨੀਆਂ ਨੇ।
ਜੀ, ਬਿਲਕੁਲ ਡੋਨ ਜੀ
ਸੋ ਜੇ ਇਧਰੋਂ ਬੀਜੇਪੀ ਨੂੰ ਫਾਇਦਾ ਹੋਇਆ ਤਾਂ ਉਧਰੋਂ ਬੀਜੇਪੀ ਨੂੰ ਨੁਕਸਾਨ ਹੋ ਸਕਦਾ।
ਜੀ।
ਪਰ ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਸਤਨਾਮ ਲੈ ਕੇ ਚੱਲੇ ਸੀ ਗੱਲ, ਕਿ ਇਹ ਹੋ ਕੀ ਰਿਹਾ ਹਨਾ।
ਹੂੰ
ਤੇ ਰਵਨੀਤ ਬਿੱਟੂ ਦੀਆਂ ਅੱਜ ਕੱਲ ਰੀਲਾਂ ਮੈਂ ਦੇਖ ਰਿਹਾ ਆ, ਇੱਕ ਹੁਣੇ ਆਪਾਂ ਮੈਂ ਤੁਹਾਨੂੰ ਦਿਖਾ ਰਿਹਾ ਸੀ ਨਾ ਕਿ ਇੱਕ Congress ਦੇ ਵੱਲੋਂ ਪਾਈ ਗਈ ਸੀ, ਜਦੋਂ ਰਵਨੀਤ ਬਿੱਟੂ ਹਰਜੀਤ ਗਰੇਵਾਲ ਨਾਲ ਇੱਕ ਚੈਨਲ ਤੇ ਬਹਿਸ ਜੀ ਕਰਦੇ ਨੇ।
ਹੂੰ ਬਿਲਕੁਲ ਜੀ, ਬਿਲਕੁਲ ਬੈਠ ਕੇ ਇੰਟਰਵਿਊ ਕਰਦੇ ਨਜ਼ਰ ਆਏ ਸੀ ਜੀ।
ਹਾਂ, ਉਹ ਕਹਿੰਦੇ ਯਾਰ ਵੀ ਮੈਂ ਇਹਨਾਂ ਦੇ ਨਾਲ ਬੈਠੂੰਗਾ, ਮੈਂ ਜੁੱਤੀ ਕੱਢ ਕੇ ਮਾਰੂ ਇਹਨਾਂ ਦੀ, ਉਦੋਂ ਕਿਸਾਨੀ ਅੰਦੋਲਨ ਵੇਲੇ।
ਹੂੰ ਹੂੰ ਬਿਲਕੁਲ।
ਤੇ ਉਦੋਂ ਉਹ ਦਿਨ ਸੀ ਜਦੋਂ ਰਵਨੀਤ ਬਿੱਟੂ ਸ਼ੰਭੂ ਗਏ ਸੀ ਤੇ ਉਹਨਾਂ ਨੂੰ ਭਜਾਤਾ ਸੀ ਉੱਥੋਂ, ਉਸ ਕਰਕੇ ਖਫਾ ਸੀ।
ਭਜਾਤਾ ਸੀ ਸਿੰਘੂ ਬਾਰਡਰ ਤੇ ਜੀ। ਜੀ।
ਹਾਂ, ਤੇ ਹੇਠਾਂ ਉਸੇ ਰੀਲ ਦੇ ਉਹ ਸ਼ਾਟ ਨੇ ਕੱਲ ਜਦੋਂ ਰਵਨੀਤ ਬਿੱਟੂ ਭਾਜਪਾ 'ਚ ਸ਼ਾਮਲ ਹੋ ਗਏ।
ਹੂੰ
ਬਈ ਫੇਰ ਹੁਣ ਯਕੀਨ ਕਿੱਥੇ ਰਹਿ ਗਿਆ?
ਬਿਲਕੁਲ ਜੀ, ਬਿਲਕੁਲ।
ਤੁਸੀਂ ਕੱਲ ਤੁਸੀਂ ਇਹ ਕਰ ਰਹੇ ਹੋ, ਅੱਜ ਤੁਸੀਂ ਉਸ ਤੋਂ ਉਲਟ ਕਰ ਰਹੇ ਹੋ।
ਹੂੰ
ਲੋਕ ਕੀ ਸੋਚਣਗੇ ਜਾਂ ਤੁਹਾਡੇ ਵੋਟਰ ਕੀ ਸੋਚਣਗੇ, ਤੁਹਾਨੂੰ ਉਹਨਾਂ ਚੀਜ਼ਾਂ ਦੀ ਪਰਵਾਹ ਹੈ ਹੀ ਨਹੀਂ।
ਹੂੰ
ਸੋ ਗੱਲ ਤਾਂ ਇਹੀ ਹੈ ਕਿ ਸਮਾਜ ਦੇ ਵਿੱਚੋਂ ਜਿਹੜੀਆਂ ਕਦਰਾਂ ਕੀਮਤਾਂ ਖਤਮ ਹੋਈਆਂ ਸੀ, ਉਹ ਸਿਆਸਤ ਦੇ ਵਿੱਚ ਵੀ ਆਈਆਂ ਨੇ।
ਹੂੰ
ਇੱਥੇ ਵੀ ਤੁਹਾਡੀਆਂ ਕਦਰਾਂ ਕੀਮਤਾਂ, ਤੁਹਾਡੀ ਪਾਰਟੀ ਨਾਲ ਲਾਇਲਟੀ, ਇਮਾਨਦਾਰੀ, ਕੁਝ ਨਹੀਂ ਰਹਿ ਗਿਆ। ਹੁਣ ਹਰ ਇੱਕ ਬੰਦਾ ਇਹ ਸੋਚਦਾ ਕਿ ਜੇ ਅੱਜ ਮੇਰੇ ਲਈ ਇੱਧਰਲੇ ਪਾਸੇ ਸੱਜੇ ਪਾਸੇ ਬੈਠਣਾ ਮੇਰੇ ਲਈ ਫਾਇਦਾ, ਤਾਂ ਮੈਂ ਸੱਜੇ ਪਾਸੇ ਬੈਠੂ, ਮੈਂ ਖੱਬੇ ਪਾਸੇ ਮੈਂ ਜੁੱਤੀ ਨਹੀਂ ਮਾਰਦਾ, ਉਹੀ ਗੱਲ ਆ ਹਨਾ।
ਹੂੰ ਹੂੰ ਬਿਲਕੁਲ।
ਤੇ ਇਹ ਚੀਜ਼ ਆ, ਸਿਆਸੀ ਆਗੂ ਆਪਣਾ ਫਾਇਦਾ ਸੋਚਣ ਲੱਗ ਗਏ ਨੇ।
ਹੂੰ
ਤੁਹਾਨੂੰ ਵੋਟਾਂ ਪੈਣੀਆਂ ਨੇ, ਤੁਹਾਨੂੰ ਲੋਕਾਂ ਨੇ ਜਿਤਾਉਣਾ, ਤੁਹਾਨੂੰ ਤੁਹਾਡੇ ਹਲਕੇ ਦੇ ਬਾਰੇ ਤੁਹਾਨੂੰ ਸੋਚਣਾ ਚਾਹੀਦਾ, ਪਰ ਸਭ ਤੋਂ ਪਹਿਲਾਂ ਤੁਹਾਨੂੰ ਸੋਚਣਾ ਚਾਹੀਦਾ ਆਪਣੀ ਪਾਰਟੀ ਲਈ। ਇਹ ਆਪਾਂ ਕਿਸੇ ਦੇ ਲਈ ਨਹੀਂ ਕਹਿ ਰਹੇ, ਚਾਹੇ ਤੁਸੀਂ ਕਾਂਗਰਸੀ ਹੋ, ਚਾਹੇ ਤੁਸੀਂ ਅਕਾਲੀ ਹੋ, ਚਾਹੇ ਤੁਸੀਂ ਆਪ ਦੇ ਹੋ, ਚਾਹੇ ਤੁਸੀਂ ਭਾਜਪਾਈ ਹੋ, ਤੁਹਾਨੂੰ ਆਪਣੀ ਪਾਰਟੀ ਦੇ ਨਾਲ ਸਭ ਤੋਂ ਪਹਿਲਾਂ ਵਫਾਦਾਰ ਹੋਣਾ ਪਊਗਾ।
ਹੂੰ ਹੂੰ
ਜੇ ਤੁਸੀਂ ਆਪਣੀ ਪਾਰਟੀਆਂ ਦੇ ਨਾਲ ਵਫਾਦਾਰ ਨਹੀਂ ਹੈਗੇ, ਫਿਰ ਲੋਕ ਤੁਹਾਡੇ ਤੇ ਮੈਨੂੰ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਯਕੀਨ ਕਰਨਗੇ ਕਿ ਕੱਲ ਨੂੰ ਤੁਸੀਂ ਉਹਨਾਂ, ਜੇ ਉਹ ਤੁਹਾਨੂੰ ਜਿਤਾਉਣਗੇ, ਕਿ ਤੁਸੀਂ ਉਹਨਾਂ ਦੇ ਨਾਲ ਖੜੋਗੇ।
ਖੜੋਗੇ ਜੀ
ਤੁਸੀਂ ਤਾਂ ਖੜ ਕੇ ਜਿੱਤ ਕੇ ਬਦਲ ਜਾਂਦੇ ਹੋ।
ਜੀ।
ਸੋ ਇਹ ਚੀਜ਼ ਸਿਆਸਤ ਦੇ ਵਿੱਚ ਨਿਘਾਰ ਲੈ ਕੇ ਆ ਰਹੀ ਹੈ। ਇਹ ਸਾਰੇ ਸਿਆਸੀ ਆਗੂਆਂ ਨੂੰ ਸੋਚਣਾ ਪਊਗਾ। ਤੇ ਪਤਾ ਨਹੀਂ ਹੁਣ ਮੈਨੂੰ ਲੱਗਦਾ ਕਿ ਕੁਝ ਹੋਰੇ ਤਰੀਕੇ ਦੇ ਰਿਜ਼ਲਟ ਸਤਨਾਮ ਦੇਖਣ ਨੂੰ ਮਿਲਣਗੇ।
ਹੂੰ
ਇਹ 'ਚ ਹੁਣ ਕਿਹੜੀ ਪਾਰਟੀ ਅਪ ਹੋਊਗੀ, ਡਾਊਨ ਹੋਊਗੀ, ਇਹ ਕੁਝ ਨਹੀਂ ਕਿਹਾ ਜਾ ਸਕਦਾ।
ਜੀ।
ਤੇ ਇਹ ਦੇਖਣਾ ਹੋਊਗਾ ਕਿ ਹੁਣ ਲੋਕ ਕੀ ਸੋਚਦੇ ਨੇ, ਪੰਜਾਬ ਦੇ ਦਲ ਜਿਹੜੇ ਬਦਲ ਰਹੇ ਨੇ ਉਹਨਾਂ ਦਾ ਸਾਥ ਦਿੰਦੇ ਨੇ ਲੋਕ ਜਾਂ ਨਹੀਂ ਦਿੰਦੇ ਨੇ, ਜਾਂ ਜਿਹੜੇ ਪੁਰਾਣੇ ਪਾਰਟੀਆਂ ਦੇ ਲਾਇਲ ਨੇ, ਇਮਾਨਦਾਰੀ ਦੇ ਨਾਲ ਖੜੇ ਨੇ, ਜਾਂ ਲੋਕ ਉਹਨਾਂ ਨੂੰ ਮੌਕਾ ਦੇ ਕੇ ਦੇਖਣਗੇ ਇੱਕ ਵਾਰ ਕਿ ਜਿਹੜਾ ਬੰਦਾ, ਆਪਾਂ ਕਹਿ ਦਿੰਦੇ ਆ ਕਿ ਜਿਹੜਾ ਬੰਦਾ ਯਾਰ ਘਰੇ ਨਹੀਂ ਇਮਾਨਦਾਰ, ਉਹ ਬਾਹਰ ਕਿਵੇਂ ਹੋ ਸਕਦਾ?
ਹੂੰ ਬਾਹਰ ਕੀ, ਬਿਲਕੁਲ ਜੀ।
ਜਾਂ ਆਪਣੇ ਪਰਿਵਾਰ ਦੇ ਨਾਲ ਤੁਸੀਂ ਇਮਾਨਦਾਰੀ ਨਹੀਂ ਰੱਖੀ, ਤੁਸੀਂ ਗਵਾਂਢੀ ਦੇ ਨਾਲ ਇਮਾਨਦਾਰੀ ਕੀ ਰੱਖ ਲਓਗੇ, ਆਪਾਂ ਕਹਿੰਦੇ ਆ ਨਾ।
ਹੂੰ ਬਿਲਕੁਲ ਬਿਲਕੁਲ ਜੀ।
ਸੋ ਇਹ ਮੈਨੂੰ ਲੱਗਦਾ ਕਿ ਲੋਕ ਵੀ ਸੋਚ ਸਕਦੇ ਨੇ।
ਹੂੰ
ਖੈਰ, ਇਸ ਤਰੀਕੇ ਦੇ ਨਾਲ ਅਦਲਾ ਬਦਲੀ ਇਹ ਚੱਲਦਾ ਰਹਿੰਦਾ ਆ, ਪਰ ਫਿਰ ਮੈਂ ਉਹੀ ਗੱਲ ਕਹੂੰਗਾ ਕਿ ਸਿਆਸੀ ਆਗੂ ਨੂੰ ਸੋਚਣਾ ਚਾਹੀਦਾ, ਹਰ ਵੇਲੇ ਆਪਣਾ ਫਾਇਦਾ ਤੁਸੀਂ ਨਾ ਸੋਚੋ।
ਹੂੰ
ਤੁਸੀਂ ਕਿਸੇ ਪਰਿਵਾਰ ਦੀ ਕੋਈ ਲੈਗੇਸੀ ਲੈ ਕੇ ਚੱਲ ਕੇ ਆ ਰਹੇ ਹੋ ਤੇ ਇੱਕੋ ਦਮ ਤੁਸੀਂ ਉਸ ਦੇ ਵਿੱਚ ਐਸਾ ਮੋੜ ਕਰਤਾ ਕਿ ਸ਼ੁਰੂ ਤੋਂ ਪਿਛਲੇ 20-30 ਸਾਲਾਂ ਤੋਂ ਇੱਕ ਪਾਰਟੀ ਨਾਲ ਸੀ, ਫਿਰ ਹੁਣ ਟੁੱਟ ਗਏ, ਤੁਸੀਂ ਉੱਧਰ ਹੋ ਗਏ। ਤੁਹਾਨੂੰ ਕਾਰਨ ਦੱਸਣੇ ਪੈਣਗੇ। ਕਾਰਨ ਇਹ ਨਹੀਂ ਕਿ ਤੁਸੀਂ ਬਹਾਨੇ ਦੱਸ ਰਹੇ ਹੋ, ਅਸਲੀ ਕਾਰਨ ਤੁਹਾਨੂੰ ਦੱਸਣੇ ਪੈਣਗੇ, ਜਾਂ ਫਿਰ ਲੋਕ ਲੱਭ ਲੈਣਗੇ ਕਿ ਤੁਸੀਂ ਕਿਉਂ ਪਾਰਟੀ ਪਹਿਲਾਂ ਵਾਲੀ ਛੱਡੀ ਜਿੱਥੇ ਲੋਕਾਂ ਨੇ ਤੁਹਾਨੂੰ ਜਿਤਾਇਆ, ਨਵੀਂ 'ਚ ਤੁਸੀਂ ਕਿਉਂ ਗਏ ਹੋ, ਹਨਾ?
ਜੀ।
ਤੇ ਇਹ ਲੋਕ ਮੈਨੂੰ ਲੱਭ ਲੈਣਗੇ ਤੇ ਲੋਕ ਖੁਦ ਜੱਜ ਕਰ ਸਕਦੇ ਨੇ ਤੇ ਉਹਨਾਂ ਨੇ ਵੋਟਾਂ ਕਿਸ ਤਰੀਕੇ ਨਾਲ, ਕੀ ਕੁਆਲਟੀਆਂ ਦੇਖਣੀਆਂ ਨੇ ਸਿਆਸੀ ਆਗੂਆਂ 'ਚ, ਉਹ ਲੋਕ ਤੈਅ ਕਰਨਗੇ।
ਬਿਲਕੁਲ।